ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੱਲਬਾਤ ਕਰਾਂਗੇ ਭਾਈ ਅਮ੍ਰਿਤਪਾਲ ਸਿੰਘ ਦੇ ਹਲਕੇ ਦੇ ਵਿੱਚ ਇੱਕ ਲੜਕਾ ਅਮਰੀਕਾ ਤੋਂ ਭਾਈ ਅਮ੍ਰਿਤਪਾਲ ਸਿੰਘ ਦੀ ਮਦਦ ਕਰਨ ਦੇ ਲਈ ਆਉਂਦਾ ਹੈ ਤੇ ਉਹ ਲੜਕਾ ਜਿਹੜਾ ਹੈਗਾ, ਪਹਿਲਾਂ 2014 ਦੇ ਵਿੱਚ ਵੀ, 2017 ਦੇ ਵਿੱਚ ਵੀ ਤੇ ਬਾਅਦ ਦੇ ਵਿੱਚ ਵੀ, 2022 ਦੇ ਵਿੱਚ ਵੀ ਭਗਵੰਤ ਮਾਨ ਦੀ ਮਦਦ ਕਰਨ ਲਈ ਆਇਆ ਸੀਗਾ ਤੇ ਭਗਵੰਤ ਮਾਨ ਦੇ ਉਹ ਆਪਣੇ ਆਪ ਨੂੰ ਨੇੜੇ ਵੀ ਦੱਸਦਾ ਹੈਗਾ। ਤੇ ਦੋਸਤੋ, ਉਹਦੀ ਕੁੱਟਮਾਰ ਹੋਈ ਹੈ, ਬਹੁਤ ਬੁਰੀ ਤਰ੍ਹਾਂ ਕੁੱਟਮਾਰ ਹੋਈ ਆ। ਔਰ ਕਿਹਦੇ ਤੇ ਲਾਏ ਨੇ ਉਹਨੇ ਇਲਜ਼ਾਮ ਤੇ ਕਿਹਨੂੰ ਕੀਤੀ ਆ ਬੇਨਤੀ ਕਿ ਮੇਰੇ ਇਸ ਦਾ ਜਿਹੜਾ ਸਾਬ ਮੈਨੂੰ ਜਾਂ ਇਨਸਾਫ ਮੈਨੂੰ ਦਿੱਤਾ ਜਾਵੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਨੌਜਵਾਨ ਜਿਹੜਾ NRI ਹੈ ਅਮਰੀਕਾ ਤੋਂ, ਦੇਖੋ ਤੁਸੀਂ, ਆਪਣਾ ਸਾਰਾ ਕੁਝ ਛੱਡ ਛਡਾ ਕੇ ਭਾਈ ਅਮ੍ਰਿਤਪਾਲ ਸਿੰਘ ਦੀ ਮਦਦ ਕਰਨ ਦੇ ਲਈ ਆਉਂਦਾ ਹੈ ਤੇ ਮਦਦ ਕਰ ਵੀ ਦਿੱਤੀ ਔਰ ਭਾਈ ਅਮ੍ਰਿਤਪਾਲ ਸਿੰਘ ਜਿੱਤ ਵੀ ਗਏ। ਲੇਕਿਨ ਦੋਸਤੋ, ਜਿਹੜੇ ਮਤਲਬ ਪਹਿਲਾਂ ਉਹਨੇ 2019 ਤੇ 2022 ਦੇ ਵਿੱਚ, 2017 ਦੇ ਵਿੱਚ ਭਗਵੰਤ ਮਾਨ ਦੀ ਮਦਦ ਕੀਤੀ ਸੀ, ਉਦੋਂ ਭਗਵੰਤ ਮਾਨ ਨਾਲ ਬਹੁਤ ਵਧੀਆ ਕਹਿੰਦਾ ਤਾਲੁਕਾਤ ਸੀਗੇ ਤੇ ਭਗਵੰਤ ਮਾਨ ਜਦੋਂ ਕੈਨੇਡਾ ਵਗੈਰਾ ਜਾਂਦੇ ਸੀ, ਉਹ ਮਿਲਦਾ ਸੀ ਅਮਰੀਕਾ ਜਦੋਂ ਜਾਂਦੇ ਸੀਗੇ। ਪਰ ਇਸ ਵਾਰੀ ਜਦੋਂ ਭਾਈ ਅਮ੍ਰਿਤਪਾਲ ਸਿੰਘ ਦੀ ਮਦਦ ਦੇ ਉੱਪਰ ਆ ਗਏ ਤਾਂ ਉਹਨਾਂ ਨੂੰ ਜਦੋਂ ਉਹ ਦੁਬਾਰਾ ਹੁਣ ਭਾਈ ਅਮ੍ਰਿਤਪਾਲ ਸਿੰਘ ਦੀ ਮਦਦ ਦੇ ਲਈ ਆਉਂਦੇ ਨੇ ਤਾਂ ਜਿਹੜੇ ਇਹਨਾਂ ਦੇ ਸਮਰਥਕ ਨੇ, ਉਹਨਾਂ ਨੂੰ ਇਹ ਗੱਲ ਰਾਸ ਨਹੀਂ ਆਈ ਤੇ ਇਸ ਲੜਕੇ ਨੂੰ ਜਿਹੜਾ ਉਹ ਅਗਵਾ ਕਰਕੇ ਲੈ ਜਾਂਦੇ ਨੇ ਤੇ ਅਗਵਾ ਕਰਕੇ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕਰਦੇ ਨੇ ਦੋਸਤੋ। ਔਰ ਉਹ ਲੜਕਾ ਜੋ ਕੁਝ ਵੀ ਆਪ ਬੀਤੀ ਦੱਸਦਾਗਾ ਤੇ ਉਹ ਬੇਨਤੀ ਕਰਦਾਗਾ, ਲੱਖੇ ਸਿਧਾਣੇ ਨਾਲ ਵੀ ਉਹਦੀ ਗੱਲ ਹੁੰਦੀ ਆ ਤੇ ਬਾਕੀ ਵੀ ਸਾਰੇ, ਜਿਵੇਂ ਭਾਈ ਅਮ੍ਰਿਤਪਾਲ ਸਿੰਘ ਦੀ ਮਾਤਾ ਨਾਲ ਵੀ ਗੱਲ ਹੁੰਦੀ ਆ, ਕਿਉਂਕਿ ਉਹ ਕਹਿੰਦਾਗਾ ਮੇਰੀ ਨਾਲੇ ਕੁੱਟਮਾਰ ਕਰ ਰਹੇ ਸੀਗੇ ਤੇ ਨਾਲ ਕਹਿ ਰਹੇ ਸੀਗੇ ਤੈਨੂੰ ਸਬਕ ਸਿਖਾਉਣਾ ਜ਼ਰੂਰੀ ਆ, ਤੇ ਨਾਲ ਉਹ ਕਹਿੰਦਾ ਭਾਈ ਅਮ੍ਰਿਤਪਾਲ ਸਿੰਘ ਨੂੰ ਵੀ ਗਾਲਾਂ ਕੱਢਦੇ ਸੀ ਤੇ ਉਹਨਾਂ ਦੀ ਮਾਤਾ ਜੀ ਨੂੰ ਵੀ ਗਾਲਾਂ ਕੱਢਦੇ ਸੀਗੇ। ਸੋ ਦੋਸਤੋ, ਇਹ ਜਿਹੜੇ ਮਤਲਬ ਉਹ ਨਾਂ ਲੈ ਰਿਹਾ ਹੈਗਾ, ਇੱਕ ਨੌਜਵਾਨ ਜਿਹੜਾ ਕੋਈ MLA ਦੇ ਨਾਲ ਰਹਿੰਦਾਗਾ, ਉਹਦਾ ਜ਼ਿਕਰ ਕਰਦਾਗਾ ਤੇ ਉਹ ਨਾਲ ਦੀ ਨਾਲ ਜ਼ਿਕਰ ਇਹ ਵੀ ਕਰਦਾਗਾ ਕਿ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਨੀ ਚਾਹੁੰਦਾਗਾ ਕਿ ਅਸੀਂ ਤੁਹਾਡੇ ਨਾਲ ਰਹੇ ਹਾਂ, ਤੁਸੀਂ ਸਾਨੂੰ ਉਦੋਂ ਮਤਲਬ ਅਸੀਂ ਫੰਡ ਵੀ ਕਹਿੰਦਾ ਦਿੱਤਾਗਾ ਉੱਥੋਂ ਇਕੱਠਾ ਕਰਕੇ, ਜਦੋਂ ਅਸੀਂ ਤੁਹਾਡੇ ਲਈ ਫੰਡ ਦਿੰਦੇ ਤੇ ਤੁਹਾਡੀ ਮਦਦ ਕਰਦੇ ਤੇ ਤਾਂ ਅਸੀਂ ਚੰਗੇ ਸੀਗੇ, ਪਰ ਜੇਕਰ ਅਸੀਂ ਇਸ ਵਾਰੀ ਆਪਣੇ ਪੰਥਕ ਉਮੀਦਵਾਰ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਆ ਤਾਂ ਤੁਹਾਨੂੰ ਮਤਲਬ ਇੰਨਾ ਬੁਰਾ ਲੱਗ ਗਿਆ ਕਿ ਤੁਸੀਂ ਮੈਨੂੰ ਅਗਵਾ ਕਰਕੇ ਮੈਨੂੰ ਮਤਲਬ ਤੁਸੀਂ ਇੰਨਾ ਬੁਰੀ ਤਰ੍ਹਾਂ ਕੁੱਟਮਾਰ ਕਰੋਗੇ। ਤੇ ਇਹ ਤਾਂ ਕਹਿੰਦਾ ਮੈਂ ਕਦੇ ਸੋਚਿਆ ਵੀ ਨਹੀਂ ਸੀਗਾ। ਪਰ ਹੁਣ ਉਹ ਫੇਰ ਵੀ ਬਹੁਤ ਹੀ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਲਿਆਕਤ ਦੇ ਨਾਲ ਇਹ ਗੱਲ ਕਹਿੰਦਾਗਾ ਕਿ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ, ਲੇਕਿਨ ਉਹਦੀ ਬਜਾਏ ਉਹ ਕਹਿੰਦਾ ਮੈਂ ਉਸ ਕੁਰਸੀ ਨੂੰ ਸੀਐਮ ਦੀ ਜਿਹੜੀ ਕੁਰਸੀ ਆ, ਉਹਨੂੰ ਵੀ ਮੈਂ ਬੇਨਤੀ ਕਰਦਾ ਕਿ ਸੀਐਮ ਦੀ ਕੁਰਸੀ ਤੇ ਬੈਠਾ ਹੋਇਆ ਭਗਵੰਤ ਮਾਨ, ਜਿਹਨੂੰ ਕਹਿੰਦਾ ਅਸੀਂ ਪਹੁੰਚਾਇਆ ਸੀ ਉੱਥੇ ਤੱਕ, ਉਹਨੂੰ ਕਹਿੰਦਾ ਮਤਲਬ ਬੇਨਤੀ ਹੈ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ, ਜਿਹਦੀ ਕਿ ਆਸ ਕਹਿੰਦਾ ਬਿਲਕੁਲ ਨਹੀਂ ਹੈਗੀ। ਔਰ ਇਹ ਪਹਿਲਾਂ ਹੀ ਗੱਲ ਉਹ ਮੁਕਾ ਦਿੰਦਾ ਵੀ ਲੇਕਿਨ ਜਿਹੜੇ ਕਹਿੰਦਾ ਕੁੱਟਣ ਵਾਲੇ ਸੀਗੇ, ਉਹ ਨਾਲ ਦੀ ਨਾਲ ਇਹ ਵੀ ਕਹਿੰਦੇ ਸੀ ਕਿ ਹੁਣ ਤੂੰ ਜਹਾਜ਼ੇ ਨਹੀਂ ਚੜ੍ਹ ਸਕਦਾ, ਚੱਲ ਕਹਿੰਦੇ ਤੂੰ ਕਰ ਸਾਡੀ ਸ਼ਿਕਾਇਤ, ਜੇ ਕਰੇਗਾ ਤੈਨੂੰ ਮੁੜ ਕੇ ਅਮਰੀਕਾ ਨਹੀਂ ਜਾਣ ਦਿੰਦੇ। ਕਿਉਂਕਿ ਕਹਿੰਦਾ ਜਿੰਨੇ ਵੀ ਲੋਕਾਂ ਨਾਲ ਇਹ ਇਸ ਤਰ੍ਹਾਂ ਦਾ ਵਰਤਾਓ ਕਰਦੇ ਨੇ, ਉਹ ਲੋਕ ਪਿੱਛੇ ਵਾਪਸ ਜਾਣ ਦੀ ਮਤਲਬ ਡਰ ਦੇ ਕਾਰਨ ਇਹਨਾਂ ਦੇ ਧੱਕਿਆਂ ਦਾ ਜਵਾਬ ਨਹੀਂ ਦਿੰਦੇ। ਪਰ ਉਹ ਕਹਿੰਦਾ ਮੇਰੇ ਸੰਬੰਧ ਦੇ ਵਿੱਚ ਇਹ ਨਹੀਂ ਹੋਵੇਗਾ ਤੇ ਮੈਂ ਹੁਣ ਕਹਿੰਦਾ ਜਾਣਾ ਨਹੀਂ, ਇਨਸਾਫ ਲੈ ਕੇ ਹੀ ਜਾਊਂਗਾ। ਮੁੰਡਾ ਬਹੁਤ ਹੀ ਭਾਵੁਕ ਹੁੰਦਾ ਹੈਗਾ, ਆਪਣੇ ਬਾਰੇ ਉਹ ਬਹੁਤ ਜ਼ਿਕਰ ਕਰਦਾ, ਆਪਣੇ ਆਪ ਨੂੰ ਨਿਮਾਣਾ ਬਣਦਾ ਹੈ, ਆਪਣੇ ਆਪ ਨੂੰ ਇਹ ਵੀ ਕਹਿੰਦਾ ਗਾ ਕਿ ਮੈਂ ਇੱਕ ਕਲਯੁਗ ਦੇ ਵਿੱਚ ਜਿਸ ਤਰ੍ਹਾਂ ਦੇ ਲੋਕ ਅੱਜ ਕੱਲ੍ਹ ਹੁੰਦੇ ਨੇ, ਉਹ ਕਹਿੰਦਾ ਮੈਂ ਚਾਹੇ ਪੂਰਨ ਗੁਰਸਿੱਖ ਨਹੀਂ ਹੈਗਾ, ਪਰ ਮੈਂ ਜਦੋਂ ਦੁਬਾਰਾ ਤੁਹਾਨੂੰ ਮਿਲਾਂਗਾ ਤਾਂ ਮੈਂ ਉਹ ਵੀ ਕੋਸ਼ਿਸ਼ ਕਰਾਂਗਾ ਕਿ ਮੈਂ ਪੂਰਨ ਗੁਰਸਿੱਖ ਬਣ ਸਕਾਂ। ਤੇ ਪਰ ਉਹ ਆਪਣੀ ਜਦੋਂ ਵਿਥਿਆ ਸੁਣਾਉਂਦਾ ਗਾ, ਉਸ ਬੰਦੇ ਦਾ ਦਰਦ ਜਿਹੜਾ ਝੱਲਿਆ ਨਹੀਂ ਜਾਂਦਾ ਔਰ ਉਹਦੇ ਕੁੱਟਮਾਰ ਪਈ ਹੋਈ ਆ ਜਿਹੜੀ ਹਸਪਤਾਲ ਦੇ ਵਿੱਚ ਉਹ ਪਿਆ ਗਾ, ਉਹ ਉਹਦੇ ਸਰੀਰ ਦੇ ਉੱਪਰ, ਅੱਖਾਂ ਦੇ ਉੱਪਰ ਘਸੁੰਨ, ਮੁੱਕੀਆਂ, ਡੰਡੇ, ਪਤਾ ਨਹੀਂ ਕੀ ਕੁਝ। ਉਹਦਾ ਖੂਨ ਜਦੋਂ ਉਹ ਦਿਖਾਉਂਦਾ ਹੈਗਾ ਪੱਤਰਕਾਰ, ਉਹਦੀਆਂ ਲੱਤਾਂ ਦੇ ਉੱਤੇ ਖੂਨ ਚੱਲਿਆ ਹੋਇਆ, ਉਹਦੇ ਕੱਪੜੇ ਖੂਨ ਨਾਲ ਭਿੱਜੇ ਹੋਏ ਨੇ। ਸੋ ਦੋਸਤੋ, ਬਹੁਤ ਹੀ ਅਫਸੋਸਨਾਕ ਗੱਲ ਹੈ ਇਹ ਕਿ ਤੁਸੀਂ ਆਪਣੀ ਮਰਜ਼ੀ ਦੇ ਨਾਲ ਆਪਣੇ ਕੈਂਡੀਡੇਟ ਦਾ, ਪੰਥਕ ਕੈਂਡੀਡੇਟ ਦੀ ਤੁਸੀਂ ਮਦਦ ਨਹੀਂ ਕਰ ਸਕਦੇ। ਇਹ ਤਾਂ ਉਹ ਗੱਲ ਹੈ ਕਿ ਜੇ ਤੁਸੀਂ ਸਾਡੀ ਮਦਦ ਕਰੋਗੇ ਤਾਂ ਠੀਕ ਆ, ਨਹੀਂ ਫਿਰ ਡੰਡਾ ਵਰੂਗਾ। ਇਹਨਾਂ ਲੋਕਾਂ ਨੂੰ ਦੋਸਤੋ ਕੁਝ ਤਾਂ ਜਵਾਬ ਪੰਜਾਬ ਵਾਸੀਆਂ ਨੇ ਦੇ ਤੇ, ਪਰ ਜਦੋਂ ਤੱਕ ਤੁਸੀਂ ਇਹਨਾਂ ਨੂੰ ਪੂਰਾ ਪੂਰਨ ਮਤਲਬ ਜਵਾਬ ਨਹੀਂ ਦਿੰਦੇ, ਜਿਵੇਂ ਐਤਕੀ ਤਿੰਨ ਸੀਟਾਂ ਆ ਗਈਆਂ ਨਾ, ਗਾਹਾਂ ਨੂੰ ਇਹ ਜਿਹੜੀਆਂ ਹਰਕਤਾਂ ਨੇ ਇਹਨਾਂ ਨੂੰ ਇੱਕ ਵੀ ਸੀਟ ਤੋਂ ਵਾਂਝੇ ਕਰ ਦੇਣਗੀਆਂ, ਕਿਉਂਕਿ ਇਹ ਕਿਸੇ ਦੀ ਸੁਣਦੇ ਹੀ ਨਹੀਂ ਹੈਗੇ। ਜਿਹੜੇ ਪਹਿਲੇ ਸੀ ਉਹ ਲੋਕਾਂ ਦੀ ਨਹੀਂ ਸੀ ਸੁਣਦੇ, ਇਹ ਆਪਣੇ ਵਰਕਰ ਤੇ ਆਪਣੇ ਐਮਐਲਏਆਂ ਦੀ ਵੀ ਨਹੀਂ ਸੁਣਦੇ। ਜਦੋਂ ਤੁਹਾਨੂੰ ਪਤਾ ਹੈ ਕਿ ਅੰਮ੍ਰਿਤਸਰ ਤੋਂ ਜਿਹੜਾ ਆਈਜੀ ਨੂੰ ਰਿਟਾਇਰ ਕਰਕੇ ਅਸੀਂ ਬਣਾਇਆ ਸੀਗਾ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹ ਵੀ ਪਿੱਟ ਪਿੱਟ ਕੇ ਬੈਠ ਗਿਆ ਦੋਸਤੋ। ਉਹਨੇ ਤਾਂ ਫਿਰ ਇੱਥੇ ਤੱਕ ਸਿਰੇ ਲਾਤੀ ਗੱਲ ਕਿ ਮੁੱਖ ਮੰਤਰੀ ਅਸਤੀਫਾ ਦੇਵੇ। ਮੁੱਖ ਮੰਤਰੀ ਦਾ ਉਹਨੇ ਸਾਰਾ ਫੇਲੀਅਰ ਕਹਿਤਾ, ਉਹਦੀ ਕੋਈ ਗੱਲ ਦਾ ਨੋਟਿਸ ਹੀ ਨਹੀਂ ਲੈ ਰਿਹਾ, ਉਹਦੀ ਕੋਈ ਗੱਲ ਹੀ ਨਹੀਂ ਸੁਣ ਰਿਹਾ, ਜਦੋਂ ਕਿ ਉਹ ਤੁਹਾਡਾ ਪੱਖੀ ਐਮਐਲਏ ਆ। ਸੋ ਇਸ ਕਰਕੇ ਜੇ ਉਹ ਉਹਨਾਂ ਦੀ ਨਹੀਂ ਸੁਣਦੇ, ਬਾਕੀਆਂ ਦੀ ਕੀ ਸੁਣਨੀ ਆ? ਜਦੋਂ ਕਿ ਪਹਿਲੀਆਂ ਪਾਰਟੀਆਂ ਸਿਰਫ ਵਿਰੋਧੀਆਂ ਦੀਆਂ ਨਹੀਂ ਸੀ ਸੁਣਦੇ, ਇਹਨਾਂ ਨੇ ਵਿਰੋਧੀਆਂ ਦੀ ਤਾਂ ਕੀ ਸੁਣਨੀ ਆ, ਇਹ ਆਪਦਿਆਂ ਦੀ ਵੀ ਨਹੀਂ ਸੁਣਦੇ ਤੇ ਆਪਦਿਆਂ ਦੀ ਕੁੱਟਮਾਰ ਕਰਨ ਤੇ ਵੀ ਉਤਰਿਆ, ਉਹ ਵੀ ਮਾਰਨ ਦੇ ਇਰਾਦੇ ਦੇ ਨਾਲ।
ਹੁਣ 307 ਦਾ ਪਰਚਾ ਕਿਹਦੇ ਕਿਹਦੇ ਉੱਪਰ ਦਰਜ ਹੁੰਦਾ ਹੈ ਜਾਂ ਫਿਰ ਉਹਨਾਂ ਨੂੰ ਬਚਾ ਲਿਆ ਜਾਂਦਾ ਹੈ, ਇਹ ਸਾਰਾ ਕੁਝ ਆਉਣ ਵਾਲੇ 2-4 ਦਿਨਾਂ ਦੇ ਵਿੱਚ ਕਲੀਅਰ ਹੋ ਜਾਊਗਾ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਵੀਰ ਮੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।